ਪੰਜਾਬੀ ਆਪਦੇ ਮੂਡ 'ਚ ਹੁੰਦੇ ਤੇ ਇਹਨਾਂ ਦੀ ਕੀ ਮਜਾਲ ਹੁੰਦੀ ਕਿ ਇਹ ਇਦਾਂ ਚੜ੍ਹ ਕੇ ਆ ਜਾਂਦੇ, ਧੀਆਂ ਭੈਣਾਂ ਚੱਕਣ ਦੀ ਗੱਲ ਕਰ ਦਿੰਦੇ, ਟਰੈਕਟਰਾਂ ਦੇ ਸੂਏ ਮਾਰ ਦਿੰਦੇ। ਇੱਥੋਂ ਇਹਨਾਂ ਦੀ ਮਰਦਾਨਗੀ ਦਾ ਪਤਾ ਲੱਗਦਾ ਕਿ ਮਰਦ ਨਹੀਂ ਗੇ। ਜੇ ਮਰਦ ਹੁੰਦੇ ਨਾ, ਟਰੈਕਟਰ 'ਚ ਸੂਏ ਨਹੀਂ ਮਾਰਦੇ, ਇਹ ਉਹਨਾਂ ਦੀ ਹਿੱਕ 'ਚ ਸੂਏ ਮਾਰ ਕੇ।
ਵੈਰੀ ਦੇ ਕੌਲੇ ਨਾਲ ਮੂਤਿਆਂ ਵੈਰ ਨਹੀਂ ਨਿਕਲਦੇ।
ਹਾਂ।
ਬੰਦੇ ਬਣ ਕੇ ਆਉਣ, ਜੇ ਕਰਨਾ ਤਾਂ ਵੇਖਣਾ ਤਾਂ ਫਿਰ ਬੰਦੇ ਬਣ ਕੇ ਆਉਣ। ਅੱਗੇ ਕੌਲੇ ਦੇ ਨਾਲ ਮੂਤ ਕਰਿਆ ਵੈਰ ਨਹੀਂ ਨਿਕਲਦੇ। ਪੈਂਚਰ ਕਰਤੇ ਫਿਰ ਕੀ ਲਾ ਲਾਂਗੇ ਅਸੀਂ?
ਕੋਈ ਗੱਲ ਨਹੀਂ ਜੀ।
ਲਾ ਲਾਂਗੇ ਫਿਰ ਮਾੜਾ ਮੋਟਾ ਰੇਡੀਏਟਰ ਲੀਕ।
ਤਰਖਾਣਾ ਦੇ ਪਿੰਡ ਤੋਂ ਮਿਸਤਰੀਆਂ ਦੇ ਮੁੰਡੇ ਆ।
ਹਾਂ।
ਠੀਕ ਹੈ, ਪੈਂਚਰ ਦਾ ਡੈਨਮੋ ਬੈਟਰੀਆਂ ਮਾੜੀਆਂ ਮੋਟੀਆਂ ਜੇ ਸੁੱਚ ਸੁੱਚ ਇੱਧਰ ਹੋ ਗਿਆ, ਉਹ ਵੀ ਨਾਲ ਸਾਰਾ ਕੁਝ।
ਸ਼ੋ ਵੀ
ਸਾਰਾ ਕੁਝ ਹੀ ਕਰ ਦਿਆਂਗੇ, ਸਾਰਾ ਕੁਝ
ਕਰ ਦਿਆਂਗੇ। ਜਿਹੜਾ
ਮਿਸਤਰੀਆਂ ਦੇ ਮੁੰਡੇ ਆ, ਪਿੰਡ
ਮਿਸਤਰੀਆਂ ਦੇ ਮੁੰਡੇ, ਰਾਮਗੜੀਏ, ਰਾਮਗੜੀਏ।
ਅਸੀਂ। ਠੀਕ ਹੈ, ਜੇ ਮੰਨ ਕੇ ਚੱਲ ਆਖੇ ਵੀ ਪੱਖਾ ਟੁੱਟ ਗਿਆ ਜਾਂ ਮੰਨ ਕੇ ਚੱਲ ਕੋਈ ਵੀ ਡੈਨਮੋ
ਇਹ ਤਾਂ ਗੁੜਤੀ 'ਚ ਮਿਲ ਗਈਆਂ ਚੀਜ਼ਾਂ।
ਹਾਂ, ਗੁੜਤੀ ਚ ਮਿਲ ਗਈਆਂ ਜੀ।
ਸਾਰਾ ਕੁਝ।
ਜਿਹੜੇ ਦੱਲੇ ਬੰਦਿਆਂ ਨੇ, ਕੁੱਤੇ ਬੰਦਿਆਂ ਨੇ ਜਿਹੜੇ ਡੈਂਟ ਪਾਏ ਆ, ਉਹ ਅਸੀਂ ਕੱਢਾਂਗੇ। ਜਿਹੜੇ ਕਤੀੜਾਂ ਨੇ ਡੈਂਟ ਪਾਏ ਆ, ਖੱਚਾਂ ਨੇ, ਜਿਹੜੇ ਬੰਦੇ ਬੰਦੇ ਆ ਤਾਂ ਬੰਦੇ ਨਾਲ ਲੜਨ।
ਇਸ ਵੇਲੇ ਤੁਹਾਨੂੰ ਇੱਕ ਵੱਡੀ ਅਪਡੇਟ ਦੇਣੀ ਹੈ। ਖਨੌਰੀ ਬਾਰਡਰ ਤੇ ਤੇ ਸਿੰਘੂ ਬਾਰਡਰ ਤੇ ਜੋ ਕੁਝ ਹੋਇਆ ਨਾ, ਤੁਸੀਂ ਸਾਰਿਆਂ ਨੇ ਦੇਖ ਲਿਆ। ਇੱਕ ਕਿਸਾਨ ਸ਼ਹੀਦ ਹੋ ਜਾਂਦਾ, ਨੌਜਵਾਨ ਮੁੰਡਾ, ਸਾਰਿਆਂ ਨੂੰ ਦੁੱਖ ਆ, ਸਾਨੂੰ ਵੀ ਬਹੁਤ ਜ਼ਿਆਦਾ। ਪਰ ਇੱਕ ਬਹੁਤ ਜ਼ਿਆਦਾ ਸੀਰੀਅਸ ਪਿਆ ਹੋਇਆ, ਕਿਸਾਨ ਆਗੂ ਵੀ ਸੀਰੀਅਸ ਨੇ, ਬਹੁਤ ਕੁਝ ਹੋਇਆ। ਪਰ ਜਿਹੜੀ ਉਹਨਾਂ ਨੇ ਹਨੇਰਗਰਦੀ ਕੀਤੀ ਆ ਟਰੈਕਟਰਾਂ ਤੇ ਅਤਿਆਚਾਰ ਕਰਕੇ, ਜੇ ਹਿੰਮਤ ਵਾਲੇ ਹੁੰਦੇ, ਮਰਦ ਹੁੰਦੇ, ਤਾਂ ਸ਼ਾਇਦ ਉਹ ਹਿੱਕ 'ਚ ਵੱਜਦੇ। ਠੀਕ ਹੈ, ਜੇ ਉੱਥੇ ਮੁੰਡੇ ਭੜਕੇ ਹੋਏ ਸੀਗੇ ਜਾਂ ਉਹਨਾਂ ਦੇ ਕੰਟਰੋਲ ਨਹੀਂ ਹੋ ਪਾਇਆ ਤੇ ਉਹ ਜੇ ਪਿੱਛੇ ਹਟੇ ਆ, ਕਿਉਂਕਿ ਕਿਸਾਨਾਂ ਨੇ ਇਹ ਗੱਲ ਕਹੀ ਸੀ ਵੀ ਅਸੀਂ ਸੈਲਫ ਡਿਫੈਂਸ ਕਰਨੀ ਹੈ, ਕਿਸੇ ਤੇ ਅਤਿਆਚਾਰ ਨਹੀਂ ਕਰਨਾ। ਜੇ ਪੰਜਾਬੀ ਆਪਦੇ ਮੂਡ 'ਚ ਹੁੰਦੇ ਤੇ ਇਹਨਾਂ ਦੀ ਕੀ ਮਜਾਲ ਹੁੰਦੀ ਕਿ ਇਹ ਇਦਾਂ ਚੜ੍ਹ ਕੇ ਆ ਜਾਂਦੇ, ਧੀਆਂ ਭੈਣਾਂ ਚੱਕਣ ਦੀ ਗੱਲ ਕਰ ਦਿੰਦੇ, ਟਰੈਕਟਰਾਂ ਦੇ ਸੂਏ ਮਾਰ ਦਿੰਦੇ। ਇੱਥੋਂ ਇਹਨਾਂ ਦੀ ਮਰਦਾਨਗੀ ਦਾ ਪਤਾ ਲੱਗਦਾ ਕਿ ਮਰਦ ਨਹੀਂ ਗੇ। ਜੇ ਮਰਦ ਹੁੰਦੇ ਨਾ, ਟਰੈਕਟਰ 'ਚ ਸੂਏ ਨਹੀਂ ਮਾਰਦੇ, ਇਹ ਉਹਨਾਂ ਦੀ ਹਿੱਕ 'ਚ ਸੂਏ ਮਾਰ ਕੇ ਜਾਂਦੇ, ਭਾਵੇਂ 100 ਬੰਦਾ ਮਰ ਜਾਂਦਾ, ਪਰ ਸਾਡੇ ਪੰਜਾਬੀ ਭੱਜਣ ਵਾਲੇ ਨਹੀਂ ਸੀਗੇ। ਹੁਣ ਗੱਲ ਹੈਗੀ ਆ ਉਹਨਾਂ ਦੀ ਪੂਰਤੀ ਕਿਵੇਂ ਹੋਊਗੀ। ਗੱਲ ਇੱਥੇ ਇਹ ਵੀ ਆ ਕੇ ਮੁੱਕਦੀ ਹੈ ਕਿ ਉਹਨਾਂ ਦਾ ਨੁਕਸਾਨ ਹੋ ਗਿਆ, ਬਣੂਗਾ ਕੀ? ਪਰ ਤੁਹਾਨੂੰ ਇਹ ਵੀ ਦੱਸ ਦਈਏ, ਪੰਜਾਬੀ ਦਿਲ ਦਰਿਆ ਹੁੰਦੇ ਨੇ। ਜਦੋਂ ਇਹਨਾਂ ਨੂੰ ਪਤਾ ਲੱਗੇ ਵੀ ਸਾਡੇ ਬੰਦਿਆਂ ਤੇ ਅਤਿਆਚਾਰ ਹੋ ਰਿਹਾ, ਚਾਹੇ ਇਹ ਦੇਸ਼ਾਂ 'ਚ ਬੈਠੇ ਹੋਣ, ਵਿਦੇਸ਼ਾਂ 'ਚ ਬੈਠੇ ਹੋਣ ਤੇ ਚਾਹੇ ਇਹ ਸਿੰਪਲ ਜਿਹੀ ਦੁਕਾਨ 'ਚ ਬੈਠੇ ਹੋਣ, ਪਰ ਇਹਨਾਂ ਦੇ ਅੰਦਰ ਜਿਹੜੀ ਅੱਗ ਲੱਗਦੀ ਹੈ ਉਹਨਾਂ ਨੂੰ ਕੋਈ ਬੁਝਾ ਨਹੀਂ ਸਕਦਾ। ਤੇ ਫਿਰ ਜੋ ਤਿਲ ਫੁੱਲ ਦਾ ਸਹਿਯੋਗ ਕਰ ਸਕਦੇ ਨੇ ਉਸ ਤਰ੍ਹਾਂ ਦਾ। ਸਾਡੇ ਨਾਲ ਇੱਕ ਰਾਜੂ ਰਾਮਗੜੀਆ, ਕਬੂਲ ਸ਼ਾਹ ਖੁੱਬਣ, ਜ਼ਿਲ੍ਹਾ ਫਾਜ਼ਿਲਕਾ ਦਾ ਪਿੰਡ ਹੈ ਤੇ ਉੱਥੇ ਅਸੀਂ ਪਹੁੰਚੇ ਹੋਏ ਆ। ਵੀਰ ਦਾ ਫੋਨ ਆਇਆ ਕਿ ਕਹਿੰਦਾ ਯਾਰ ਵੀ ਮੇਰੇ ਨਾ ਦਿਲ 'ਚ ਅੱਗ ਲੱਗੀ ਹੋਈ ਆ ਕਿ ਕੁਛ ਕਰੀਏ, ਕੁਛ ਕਰੀਏ, ਪਰ ਕਰਨਾ ਕੀ ਹੈ? ਉਹ ਕਹਿੰਦਾ ਯਾਰ ਮੈਂ ਤਾਂ ਇੱਕ ਪੈਂਚਰ ਲਾਉਣ ਵਾਲਾ ਬੰਦਾ ਤੇ ਪੈਂਚਰ ਲਾ ਕੇ ਟਰੈਕਟਰਾਂ ਦੀ ਰਿਪੇਅਰ ਕਰਨੀ ਆ। ਹੁਣ ਬਾਈ ਹੋਰੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਖੁੱਲ੍ਹ ਕੇ ਪੂਰੀ। ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਤੁਹਾਨੂੰ ਪਤਾ ਹੀ ਕਿ ਮੇਰੇ ਚੈਨਲ ਤੇ ਬਹੁਤ ਜ਼ਿਆਦਾ ਇਹਨਾਂ ਨੇ ਅਤਿਆਚਾਰ ਕੀਤਾ, ਪਹਿਲਾਂ ਵੀ ਸਾਰਾ ਕੁਝ ਬੰਦ ਕਰਤਾ, ਹੁਣ ਫਿਰ ਬੈਨ ਕਰਤਾ। ਪਰ ਆਪਾਂ ਜੋ ਕੁਝ ਵੀ ਹੈਗਾ ਹੱਕ ਸੱਚ ਲਈ ਸਦਾ ਤੁਹਾਡੇ ਨਾਲ ਖੜੇ ਆ, ਸੀ ਤੇ ਰਹਾਂਗੇ ਜਿੰਨੇ ਚਿਰ ਸਾਹ ਚੱਲਦੇ ਨੇ। ਕੋਸ਼ਿਸ਼ ਕਰਾਂਗੇ, ਵਾਅਦਾ ਨਹੀਂ ਪੱਕਾ ਕਰਦੇ, ਪਤਾ ਨਹੀਂ ਹੁੰਦਾਗਾ ਕੱਲ ਨੂੰ ਇਹ ਚੁੱਕ ਕੇ ਜੇ ਐਨਐਸਏ ਕਿਸਾਨਾਂ ਤੇ ਲਾ ਸਕਦੇ, ਸਾਡੇ ਤੇ ਲਾ ਕੇ ਵੀ ਸੱਟ ਦੇਣ। ਇਹ ਚੀਜ਼ ਦਾ ਅਸੀਂ ਤੁਹਾਡੇ ਨਾਲ ਵਾਅਦਾ ਨਹੀਂ ਕਰਦੇ, ਫਿਰ ਤੁਸੀਂ ਅੱਗੋਂ ਦਿਸਦਾ ਨਹੀਂਗਾ। ਪਰ ਹੁਣ ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਠੀਕ ਹੋ?
ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਜੀ।
ਕਿਵੇਂ ਫਿਰ, ਸੋਚ ਲਿਆ ਫਿਰ?
ਸੋਚ ਲਿਆ ਜੀ, ਜਾਣਾ ਹੈ।
ਜਾਣਾ?
ਹਾਂਜੀ, ਹਾਂਜੀ।
ਪੱਕੀ ਗੱਲ ਆ?
ਪੱਕੀ 100%।
ਕਈ ਵਾਰ ਇਹ ਹੁੰਦਾ ਬਾਈ, ਵੀਡੀਓ ਬਣਾ ਕੇ ਤੇ ਆਪਾਂ ਵਿਊ ਜੇ ਲੈ ਲਈਏ ਤੇ ਬਾਅਦ ਦੇ ਵਿੱਚ।
ਨਹੀਂ, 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 ਜਾਣਾ ਹੈ ਜੀ,
ਇਹ ਪਹਿਲਾਂ ਹੀ ਗੱਲ ਕਰ ਲਈਏ ਕਿਉਂਕਿ ਅਗਲੇ ਕਮੈਂਟਾਂ ਵਾਲੇ ਆ ਜਾਂਦੇ ਨੇ।
ਜਾਣਾ ਹੈ ਜੀ।
ਹਾਂਜੀ।
ਜਾਣਾ?
ਪੂਰਾ ਜੀ।
ਅੱਛਾ।
ਹਾਂਜੀ।
ਕੀ ਮਨ ਬਣਾਇਆ ਫਿਰ?
ਮਨ ਬਣਾਇਆ ਵੀ ਆਪਾਂ ਜਿੰਨਾ ਕਰ ਸਕਦੇ ਆ, ਜਿੰਨਾ ਵੀ ਕਰ ਸਕਦੇ ਆ, ਓਨਾ ਕਰਾਂਗੇ। ਬਾਕੀ ਮੋਦੀ ਸਰਕਾਰ ਨੇ ਐਡੀ ਘਟੀਆ ਘਿਨਾਉਣੀ ਹਰਕਤ ਕੀਤੀ ਹੈ, ਇਹ ਆਪਦੇ ਦੇਸ਼ ਦੇ ਆਪਦੇ ਬੰਦਿਆਂ ਦੇ ਉੱਤੇ ਗੋਲੀਆਂ ਚਲਾ ਰਹੇ ਆ। ਸਾਨੂੰ ਅੱਡ ਕਰ ਦਿਓ ਜਾਂ ਵੀ ਸਾਨੂੰ ਮਤਲਬ ਉਹਨਾਂ ਦੇ ਵਿੱਚ ਨਾ ਰਲਾਓ। ਜੇ ਆਏ ਗੋਲੀਆਂ ਖਾਣੀਆਂ ਜਾਂ ਤਾਂ ਚੀਨ ਵਾਲਿਆਂ ਨਾਲ ਲਾਓ ਖਾਂ ਪੰਗਾ, ਹੈ ਇੱਥੇ ਸਾਡੇ ਤੇ ਗੋਲੀਆਂ ਚਲਾਈ ਜਾਂਦੇ ਆ। ਆਰਐਸਐਸ ਦੇ ਬੰਦੇ ਆ ਇਹ।
ਕੋਈ ਗੱਲ ਨਹੀਂ,
ਕੋਈ ਗੱਲ ਨਹੀਂ, ਕਰ ਦਿਆਂਗੇ ਯਾਰ, ਕੋਈ ਗੱਲ ਨਹੀਂ।
ਅਤਿਆਚਾਰ ਕਰ ਰਹੇ ਆ।
ਬਹੁਤ ਅਤਿਆਚਾਰ ਕਰ ਰਹੇ ਆ।
ਹਾਂ।
ਇਹ ਹੁਣ ਜਿੰਨੇ ਵੀ ਟਰੈਕਟਰ ਨੁਕਸਾਨੇ ਗਏ ਆ ਉੱਥੇ, ਉਹਨਾਂ ਦੀ ਜ਼ਿੰਮੇਵਾਰੀ ਮੈਂ ਲੈਂਦਾ। ਜੋ ਵੀ ਟਾਇਰ ਪੈਂਚਰਾਂ ਦਾ ਮੇਰਾ ਕੰਮ ਹੈ, ਜਿਹੜੇ ਟਾਇਰ ਚੱਲਣ ਵਾਲੇ ਹੋਣਗੇ ਉਹਨਾਂ ਚੋਂ ਮੈਂ ਟਾਇਰ ਚਲਾਉਂਗਾ, ਪੈਂਚਰ ਲਾ ਕੇ ਉਹਨਾਂ ਦੀ ਰਿਪੇਅਰ ਕਰੂੰਗਾ। ਸੂਏ ਮਾਰ ਕੇ ਉਹਨਾਂ ਨੇ ਪੈਂਚਰ ਕੀਤੇ ਆ। ਇੱਕ ਮੁੰਡੇ ਦੇ ਵਿਚਾਰੇ ਦੇ ਗੋਲੀ ਮਾਰਤੀ ਸਿਰ ਦੇ ਵਿੱਚ, ਉਹ ਉਹਨੂੰ ਸ਼ਹੀਦ ਕਰਤਾ।
ਸ਼ੁਭਕਰਨ ਸਿੰਘ।
ਹਾਂਜੀ, ਸ਼ੁਭਕਰਨ ਸਿੰਘ ਦੀ। ਇੱਕ ਵਿਚਾਰਾ ਉਹ ਮਰਨ ਦੇ ਕਿਨਾਰੇ ਸੀਰੀਅਸ ਪਿਆ।
ਇਹਨੇ ਕੱਲ੍ਹ ਹੀ ਸਾਨੂੰ ਕਹਿਤਾ ਸੀ, ਕੱਲ੍ਹ ਇਹਨੇ ਸਾਰਾ ਕੁਝ ਇਰਾਦਾ ਬਣਾ ਕੇ, ਇਹ ਕਹਿੰਦਾ ਵੀ ਐਂ ਕਰਕੇ ਆਹ ਗੱਲ ਹੈ ਤੇ ਆਪਾਂ ਆਹ ਕੰਮ ਕਰਨਾ ਹੈ। ਮੈਂ ਕੋਈ ਨਾ, ਅਸੀਂ ਜਿੰਨੇ ਮੁੰਡੇ ਆ ਸਾਰੇ ਤੇਰੇ ਨਾਲ ਹੈ, ਤੂੰ ਮਨ ਬਣਾ ਲਾ, ਅਸੀਂ ਤੇਰੇ ਨਾਲ ਚੱਲਾਂਗੇ।
ਟਰੈਕਟਰ ਜੇ ਉਹਨਾਂ ਦੇ ਮਨ 'ਚ ਇਹ ਆ ਵੀ ਜੇ ਮੈਂ ਸੂਏ ਮਾਰ ਕੇ ਪੈਂਚਰ ਕਰਤੇ ਵੀ ਦਿੱਲੀ ਨਹੀਂ ਜਾਣਗੇ, ਉੱਥੇ ਖੜੇ ਹੀ ਖੜੇ ਕਰ ਦੇਣੇ ਹਾਰੇ।
ਹਾਂਜੀ। ਉੱਥੇ ਖੜੇ
ਨਾਲ ਖੜੇ ਆ ਇਹਨਾਂ ਦੇ। ਅਸੀਂ ਜ਼ਰੂਰ ਜਾਵਾਂਗੇ ਜੀ, ਜ਼ਰੂਰ ਉਹਨਾਂ ਨੂੰ
ਜਿੰਨੀ ਟੁੱਟ ਭੱਜ ਹੈ ਸਾਰਾ, ਕੋਈ ਕੁਝ ਵੀ ਹੋਵੇ, ਠੀਕ ਹੈ ਜੀ, ਉਹ ਸਾਰੀ ਰਿਪੇਅਰ ਹੋਊਗੀ ਜੋ ਕੁਝ ਹੋਊਗਾ।
ਹਾਂਜੀ।
ਜੋ ਆਖਣਾ ਵੀ ਅਸੀਂ ਨੁਕਸਾਨ ਕਰਤਾ ਜਾਂ ਅਸੀਂ ਹੌਸਲੇ ਟੁੱਟ, ਇਹ ਨਾਲ ਦੀ ਨਾਲ ਹੀ।
ਇਹਨਾਂ ਦੇ ਹੌਸਲੇ ਟੁੱਟ ਜਾਣਗੇ, ਉਹ
ਬਾਈ ਜੀ, ਹੌਸਲੇ
ਉਹ ਤਾਂ ਜੇ ਮੰਨ ਕੇ ਚੱਲ, ਜੇ ਉਹਨੇ ਆਖਤਾ ਵੀ ਪੈਂਚਰ ਕਰਤਾ, ਠੀਕ ਹੈ, ਤੇ ਪੈਂਚਰ ਨਾਲ ਦੀ ਨਾਲ ਕਿੰਨਾ 5-7 ਮਿੰਟ ਲੱਗਦੇ ਆ।
ਪੈਂਚਰ ਲਾ
ਦੇਣਾ ਉਸੇ ਟਾਈਮ।
ਉਦੋਂ ਹੀ।
ਟਾਈਮ।
ਕਰੀ ਜਾਣ, ਉਹ ਰੱਜ ਲੈਣ ਪੈਂਚਰ ਕਰ ਕਰਕੇ, ਅਸੀਂ ਖੜੇ ਆ।
ਪਹਿਲਾਂ ਐਂ ਕਰੋ, ਸਾਡੇ ਨਾਲ ਪੈਂਚਰ ਮੁਕਾਬਲਾ ਹੀ ਕਰ ਲੈਣ।
ਹਾਂ, ਉਹ ਓਨੇ ਚਿਰ ਚ ਕਰਨਗੇ, ਓਨੇ ਚਿਰ ਚ ਅਸੀਂ ਲਾ ਦੇਣਾ।
ਜੈਕ ਜੁੱਕ ਦੇ ਫਿਰ ਲੈ ਲੈ।
ਜੈਕ ਜੁੱਕ ਸਭ ਕੁਛ।
ਫਿਰ ਦੁਕਾਨ ਕਿਵੇਂ ਚਲਾਏਂਗਾ ਤੂੰ?
ਦੁਕਾਨ ਮੰਗਲ ਹੋਊਗੀ ਜੀ।
ਅੱਛਾ, ਬੰਦ ਕਰਕੇ ਜਾਣੀ ਕਿ ਲੌਕ ਕਰਕੇ ਜਾਣੀ?
ਹਾਂਜੀ, ਹਾਂਜੀ।
ਕਰਕੇ।
ਅੱਛਾ, ਇਹ ਸਾਰੇ ਬੰਦੇ ਜਾਣੇ ਆ?
ਇਹ ਸਾਰੇ ਹੋਰ ਵੀ ਹੈ ਜੀ।
ਹੋਰ ਵੀ ਆ ਬਾਈ, ਸ਼ਕਲਾਂ ਬੰਦੇ ਉੱਥੇ ਜੇ ਤੁਹਾਨੂੰ ਕਿਤੇ ਮਿਲਣ, ਟਰੈਕਟਰ ਪੈਂਚਰ ਹੋ ਗਿਆ, ਮੋਟਰਸਾਈਕਲ ਪੈਂਚਰ ਹੋ ਗਿਆ, ਗੱਡੀ ਪੈਂਚਰ ਹੋ ਗਈ ਤੇ ਬੰਦੇ ਸੰਭਾਲ। ਨੰਬਰ ਕੀ ਆ ਬਾਈ ਦਾ?
ਮੇਰਾ 95923 22292 ਨੰਬਰ ਹੈ ਮੇਰਾ।
ਬਾਈ ਫੋਨ ਕਰਿਓ, ਸਿੰਘੂ ਤੇ ਬੈਠੇ ਹੋ, ਖਨੌਰੀ ਕਿਹੜੇ ਬਾਰਡਰ ਤੇ ਜਾਣਾ ਤੁਸੀਂ? ਇਹ ਗੱਲ ਖੋਲ ਲਈਏ, ਕਿਤੇ ਇਹ ਨਾ ਹੋਵੇ ਉਹ ਆਖਣ ਇੱਧਰ ਆਇਓ, ਉੱਧਰ ਆਇਓ।
ਤੇ ਟਰੈਕਟਰ ਨੁਕਸਾਨੇ ਜਿੱਥੇ ਗਏ ਆ।
ਖਨੌਰੀ।
ਖਨੌਰੀ, ਖਨੌਰੀ।
ਖਨੌਰੀ ਜਾਣਾ।
ਖਨੌਰੀ ਪੱਕਾ।
ਹਾਂ।
ਉੱਥੇ ਪੰਜ ਬੰਦੇ ਸਾਡੇ ਮਿਲਣਗੇ, ਕੋਈ ਇੰਜਣ ਵਾਲਾ ਹੋਵੇ।
ਕਿੰਨੀ ਤਰੀਕ ਤੋਂ?
ਇਹ ਸਵੇਰ ਜਾਂ ਪਰਸੋਂ ਤੋਂ।
ਸਵੇਰੇ ਚਲੇ ਜਾਣਾ?
ਨਹੀਂ, ਸਵੇਰ ਜਾਂ ਪਰਸੋਂ ਚਲੇ ਜਾਵਾਂਗੇ ਨਾ। ਸਾਡੇ ਦੱਸ ਦੇਣਾ, ਸਾਡੀ ਦੋ ਤਾਂ ਟਰਾਲੀਆਂ ਗਈਆਂ ਹੋਈਆਂ।
ਅੱਛਾ।
ਇੱਕ ਗੱਡੀ ਸਾਡੀ ਕੱਲ੍ਹ ਗਈ ਆ, ਇੱਕ ਗੱਡੀ ਸਾਡੀ ਕੱਲ੍ਹ ਜਾਣੀ ਆ। ਹੁਣ ਇਹਦਾ ਹੈ ਨਹੀਂ ਭਾਜੀ ਇਹ ਸਿਸਟਮ ਜਿਹੜਾ ਕਾਰ ਤੇ ਚਲਾ ਜਾਣਾ।
ਇਹ ਹਾਥੀ
ਮਤਲਬ ਕਰਦੇ ਆ ਜੁਗਾੜ
ਤਰੀਕੇ ਨਾਲ ਸਿਸਟਮ ਜਾਣਾ।
ਤੇ ਉਹਦੇ ਵਿੱਚ ਅਸੀਂ ਰੱਖ ਕੇ ਤੇ ਅਸੀਂ ਉਦੋਂ ਹੀ ਦਿੱਲੀ ਵੱਲ ਕੂਚ ਕਰ ਦੇਣਾ ਜੀ।
ਅੱਛਾ, ਆਪਾਂ ਦਿੱਲੀ ਨਹੀਂ, ਪੰਜਾਬ 'ਚ ਹੀ ਰਹਿਣਾ ਟੈਨਸ਼ਨ।
ਪੰਜਾਬ 'ਚ ਵੀ ਅਸੀਂ
ਮਤਲਬ ਇੱਥੇ
ਹਾਂ।
ਜਾਣਾ ਤਾਂ ਉੱਧਰ ਨੂੰ ਹੀ ਹੈ ਨਾ।
ਅੱਛਾ।
ਜਾਣਾ ਤਾਂ ਉੱਧਰ ਨੂੰ ਹੀ ਹੈ।
71 ਦੀ ਜੰਗ ਹੈ, ਉਹ ਜੰਗ ਜਿਵੇਂ ਦੁਸ਼ਮਣਾਂ ਨਾਲ ਲੜੀਆਂ ਤਾਂ ਆਪਦੇ ਪੰਜਾਬੀਆਂ ਨਾਲ ਲੜੀ ਜਾਂਦੇ ਆ। ਬੰਦੇ ਨੂੰ ਇੰਨੀ ਤਾਂ ਸ਼ਰਮ ਹੋਣੀ ਚਾਹੀਦੀ ਹੈ ਯਾਰ। ਹੋਰ ਤਾਂ ਦੂਰ ਦੀ ਗੱਲ ਹੈ, ਤੁਸੀਂ ਯਾਰ ਇੱਕ ਤਾਂ ਮੁਲਾਜ਼ਮ ਬੰਦਾ ਹਮੇਸ਼ਾ ਵਰਦੀ 'ਚ ਹੁੰਦਾ, ਇੰਨੀ ਸ਼ਰਮ ਤਾਂ ਕਰ ਲਓ ਯਾਰ, ਬਿਨਾਂ ਵਰਦੀ ਤੋਂ ਤੁਸੀਂ ਯਾਰ ਤੁਰੇ ਫਿਰਦੇ ਆ।
ਉਹ
ਸਹੀ ਹੈ।
RSS ਦੇ ਗੁੰਡੇ ਆ।
ਤੁਹਾਨੂੰ ਗੱਲ ਦੱਸ ਦਿੰਦੇ, ਤੇ ਮੀਡੀਆ ਰਾਹੀਂ ਇਹ ਗੱਲ ਕਹਿ ਦਿਓ, ਠੀਕ ਹੈ? ਇਹ ਸਾਨੂੰ ਆਪਦੇ ਪੁੱਤਾਂ ਨਾਲ ਹੀ ਆਪਦੇ ਪੁੱਤਾਂ ਨਾਲ ਲੜਾਈ ਜਾਂਦੇ ਆ। ਪੰਜਾਬ ਪੁਲਿਸ ਮਹਿਕਮੇ ਭਰਤੀ ਮੁੰਡੇ ਪੰਜਾਬ ਦੇ ਹੀ ਆ, ਆਰਮੀ 'ਚ ਮੁੰਡੇ ਨੇ ਪੰਜਾਬ ਦੇ ਹੀ ਆ। ਸਭ ਤੋਂ ਵੱਧ ਸ਼ਹੀਦੀਆਂ, ਸਭ ਤੋਂ ਵੱਧ ਇਹ ਜੇਲ੍ਹਾਂ ਕੱਟੀਆਂ, ਇਹ 2626 ਜੇਲ੍ਹਾਂ ਕੱਟੀਆਂ, ਇਹ 2147 ਬੰਦੇ ਤਾਂ ਆਪਣੇ। ਇਹ ਸਾਨੂੰ ਆਪਸ 'ਚ ਹੀ ਸਾਰਾ ਕੁਝ ਆਪਸ 'ਚ ਹੀ ਕਰੀ ਜਾਂਦੇ ਆ।
ਜੇ ਬਾਰਡਰ ਤੇ ਮਰੇ ਤੇ ਤਾਂ ਪੰਜਾਬੀ।
ਜੇ ਬਾਰਡਰ ਤੇ ਮਰੇ, ਇੱਕ ਦਿਨ
ਜੇ ਕਿਸਾਨੀ ਲਈ ਲੜੇ ਤੇ ਤਾਂ ਪੰਜਾਬੀ ਯਾਰ।
ਇੱਕ ਸੁਨੇਹਾ, ਜਿੱਦਣ ਸੁਨੇਹਾ ਜਿਹੜਾ ਸਹੀ ਪੰਜਾਬੀ ਦਾ ਸੁਨੇਹਾ ਹੋ ਗਿਆ, ਠੀਕ ਹੈ, ਜੇ ਬਾਰਡਰ ਤੋਂ ਫੌਜ ਆ ਗਈ ਸਾਡੀ ਪੰਜਾਬ ਦੀ, ਠੀਕ ਹੈ, ਸਾਡੇ ਪੰਜਾਬੀ ਜਿਹੜੇ ਬੰਦੇ ਆ ਗਏ ਸਿੱਖ ਰੈਜੀਮੈਂਟ ਦੇ, ਇਹੀ ਹਾਲ ਦੇਖ ਕੇ ਜੇ ਸਾਡੇ ਪੰਜਾਬ ਪੁਲਿਸ ਮਹਿਕਮੇ ਦੇ ਬੰਦੇ ਘਰੇ ਬਹਿ ਗਏ ਨਾ, ਉਹਨੂੰ ਕਹ ਫੇਰ ਜਿੱਥੇ ਮਰਜ਼ੀ ਭੱਜ ਲੈ। ਇਹ ਪਤਾ ਬਾਗੀ ਕਰਾਉਣਾ ਚਾਹੁੰਦੇ ਨੇ ਕੰਮ, ਵੀ ਬਾਗੀ ਹੋ ਜੇ।
ਇਹ ਇੱਥੇ ਨੱਪ ਕੇ ਤੇ ਦੂਜੀਆਂ ਸਟੇਟਾਂ 'ਚੋਂ ਫਾਇਦਾ
ਦੂਜੀਆਂ ਸਟੇਟਾਂ ਦਾ ਫਾਇਦਾ ਚੱਕਣਾ ਚਾਹੁੰਦੇ ਨੇ, ਬਸ ਗੱਲ ਇਹ ਹੈ।
ਜਿਹੜੀ ਗੱਲ ਹੈ।
ਇਹਨਾਂ ਨੂੰ ਪਤਾ ਕੀ ਹੈ ਵੀ ਹਾਂ ਠੀਕ ਹੈ ਵੀ ਪੰਜਾਬ ਹੈ ਜਾਂ ਬਸ ਇਹੀ ਸਾਨੂੰ ਹਰ ਗੇੜੇ ਤੰਗ ਕਰਦਾ ਹੋਇਆ। ਜੇ ਸੰਤਾਂ ਦਾ ਟਾਈਮ ਸੀ ਤਾਂ ਵੀ ਇਹੀ ਗੱਲ ਸੀ।
ਉਹ ਕਹਿੰਦੇ ਖਾਲਿਸਤਾਨੀ, ਇੱਕ ਮੁੰਡੇ ਦੀ ਸ਼ਹਾਦਤ ਹੁੰਦੀ ਹੈ ਕਿਸਾਨੀ ਦੇ ਲਈ ਸ਼ੁਭ ਕਰਮ ਦੀ, ਉਹ ਕਹਿੰਦੇ ਇੱਕ ਖਾਲਿਸਤਾਨੀ ਦਾ ਢੇਰ ਕਰਤਾ, ਬਾਕੀਆਂ ਨੂੰ ਵੇਖ ਲਾਂਗੇ। ਟਵੀਟ ਕਰਦੇ ਉਹਨਾਂ ਦੇ।
ਹਜੇ ਉਹਨਾਂ ਨੂੰ ਕਿ ਖਾਲਿਸਤਾਨੀ ਜਿਹੜਾ ਤੁਸੀਂ ਸਾਡਾ ਰੂਪ ਕਹਿ ਰਹੇ ਹੋ ਨਾ, ਹਜੇ ਉਹ ਖਾਲਿਸਤਾਨੀ ਰੂਪ ਦੇਖਿਆ ਹੀ ਨਹੀਂ।
ਸਹੀ ਗੱਲ ਹੈ ਜੀ।
ਹਜੇ ਤਾਂ ਦੇਖਿਆ ਹੀ ਨਹੀਂ ਖਾਲਿਸਤਾਨੀ, ਇਹ ਤਾਂ ਸੋਚਿਆ ਹੀ ਨਹੀਂ ਉਹ ਚੀਜ਼ ਬਾਰੇ ਲੋਕਾਂ ਨੇ। ਜਿੱਦਣ ਉਹ ਚੀਜ਼ ਸੋਚ ਲਈ, ਉਦੋਂ ਦਾ ਬਹੁਤ ਕੁਝ ਹੋ ਜਾਣਾ। ਇਹ ਤਾਂ ਹੱਕ ਮੰਗ ਰਹੇ ਆ ਇਹ।
ਅਸੀਂ ਤਾਂ ਆਪਦਾ ਹੱਕ ਮੰਗ ਰਹੇ ਹਾਂ, ਹੱਕ ਵੀ ਨਹੀਂ ਦੇ ਰਹੇ।
ਲੜਨ ਕੌਣ ਗਿਆ?
ਲੜਨ ਤਾਂ ਡਾਂਗਾਂ ਤਾਂ ਉਹ ਮਾਰੀ ਜਾਂਦੇ, ਗੋਲੀਆਂ ਉਹ ਮਾਰੀ ਜਾਂਦੇ ਆ, ਅੱਥਰੂ ਗੈਸ ਦੇ ਗੋਲੇ ਉਹ ਸਿੱਟੀ ਜਾਂਦੇ ਆ।
ਮੈਨੂੰ ਤਾਂ ਇਹ ਲੱਗਦਾ ਯਾਰ, ਬੰਦੇ ਤੇ ਚੱਲ ਲੜ ਲਏ ਠੀਕ ਹੈ ਯਾਰ, ਉਹਨੂੰ ਲੱਗਦਾ ਤੰਗ ਤੇ ਟਰੈਕਟਰ ਦੇ ਟਾਇਰ ਕੀ ਕਹਿੰਦੇ ਆ?
ਓਏ ਯਾਰ।
ਉਹਨਾਂ ਦੇ ਬਿਨਾਂ ਗੱਲ ਤੋਂ ਸੂਏ ਮਾਰਦੇ।
ਬਸ ਉਹੀ ਤਾਂ
ਟਾਇਰ ਬਾਈ ਜੀ ਇਹ ਗੱਲ ਕਹਿੰਦੇ ਆ ਵੀ ਹੁਣ ਅਸੀਂ ਤੁਹਾਡੇ ਨਾਲ ਤਾਂ ਲੜ ਨਹੀਂ ਸਕਦੇ ਗੇ, ਉਹਨਾਂ ਦੇ ਇੰਨੀ ਜੁਰਤ ਹੈ ਨਹੀਂ ਗੀ।
ਉਹ ਤਾਂ ਚੂੜੀਆਂ ਵਾਲੇ ਆ, ਚੂੜੀਆਂ ਵਾਲੇ।
ਆਪਦਾ ਜਿਹੜਾ ਗੁੱਸਾ ਨਾ ਜੀ, ਉਹ
ਅੰਨ੍ਹੇ ਦੇ ਹੱਥ ਗਲੇਲ ਆਉਣ ਵਾਲੀ ਗੱਲ ਹੈ।
ਹਾਂ।
ਅੰਨ੍ਹੇ ਦੇ ਹੱਥ ਗਲੇਲ ਆ ਜਾਂਦੀ ਹੈ ਨਾ, ਉਹਨੂੰ ਪਤਾ ਨਹੀਂ ਲੱਗਦਾ ਕੀ ਕਰਨਾ।
ਕੀ ਕਰਨਾ ਜੀ।
ਬਸ ਉਹ ਗੱਲ ਹੈ।
ਟਰੈਕਟਰ ਤੇ ਗੁੱਸਾ ਕੱਢ ਕੇ।
ਬਸ ਉਹ ਫਿਰ ਉਹੀ ਗੱਲ ਹੈ ਵੀ ਅੰਨ੍ਹੇ ਹੱਥ ਗਲੇਲ ਆ ਗਈ, ਐਂ ਕਰੀ ਜਾਣਾ ਬਸ, ਕਿੱਧਰ ਚਲਾਤੀ।
ਵੈਰੀ ਦੇ ਨਾ ਵੈਰੀ ਦੇ ਕੌਲੇ ਨਾਲ ਮੂਤਿਆਂ ਵੈਰ ਨਹੀਂ ਨਿਕਲਦੇ।
ਇੱਕ ਗੱਲ ਇੱਕ, ਹਾਂ, ਹਾਂਜੀ। ਹਾਂ।
ਬੰਦੇ ਬਣ ਕੇ ਆਉਣ, ਜੇ ਕਰਨਾ ਤੇ ਵੇਖਣਾ ਤਾਂ ਫਿਰ ਬੰਦੇ ਬਣ ਕੇ ਆਉਣ। ਅੱਗੇ ਕੌਲੇ ਦੇ ਨਾਲ ਮੂਤ ਕਰਿਆ ਹੋਇਆ ਵੈਰ ਨਹੀਂ ਨਿਕਲਦੇ। ਪੈਂਚਰ ਕਰਤੇ ਫਿਰ ਕੀ, ਲਾ ਲਾਂਗੇ ਅਸੀਂ।
ਕੋਈ ਗੱਲ ਨਹੀਂ ਜੀ।
ਲਾ ਲਾਂਗੇ ਫਿਰ, ਮਾੜਾ ਮੋਟਾ ਰੇਡੀਏਟਰ ਲੀਕ ਕਰਤਾ।
ਮਤਲਬ ਕਿ ਹੌਸਲਾ ਨਾ ਛੱਡਿਓ ਭਾਈ, ਉੱਥੇ ਬੈਠੇ ਕਿਤੇ ਇਹ ਨਾ ਸੋਚਿਓ ਟਰੈਕਟਰਾਂ ਦਾ ਕੀ ਬਣੂਗਾ।
ਹਾਂ।
ਇੱਕ ਵੀਰ ਦੀ ਵੀਡੀਓ ਆਈ ਆ, ਟਾਇਰ ਪਾਉਣੇ ਆ।
ਇਹ ਕਹਿੰਦਾ ਜਿਹੜੇ ਰਿਪੇਅਰ ਕਰਨ ਵਾਲੇ ਉਹ ਉੱਥੇ ਹੀ ਖੜੇ ਕਰਦੇ ਨੇ ਯਾਰ, ਉਹ ਚੱਕਰ 'ਚ ਨਹੀਂ ਪੈਣਾ। ਜੇ ਟਾਇਰ ਵੀ ਉੱਤੇ ਹੋਣਗੇ ਤੇ ਇਹ ਨਹੀਂ ਚੱਕਰ ਹੈਗਾ ਤੁਹਾਨੂੰ ਲੇਬਰ ਲੱਗੇਗੀ। ਜੇ ਉੱਥੇ ਕੋਈ ਆ ਗਿਆ ਹਨਾ ਵੀ ਟਾਇਰ ਬਦਲਣਾ, ਉੱਥੇ ਟਰੈਕਟਰ ਤੇ ਲਿਆਓ ਗੱਡੀ 'ਚ ਲੱਦ ਕੇ, ਉੱਥੋਂ ਪੁਰਾਣੇ ਚੁਕਾ ਦੇਣਗੇ ਤੇ
ਕੋਈ ਲੇਬਰ ਨਹੀਂ।
ਬਈ
ਹਾਂਜੀ, ਨਵੇਂ ਅਸੀਂ ਫਿੱਟ ਕਰ ਦਿਆਂਗੇ।
ਨਵੇਂ ਫਿੱਟ ਕਰੋਗੇ।
ਗੱਲ ਸਿੱਧੀ ਹੈ ਬਈ, ਤਰਖਾਣਾ ਦੇ ਪਿੰਡ ਤੋਂ ਮਿਸਤਰੀਆਂ ਦੇ ਮੁੰਡੇ ਆ, ਠੀਕ ਹੈ।
ਹਾਂ ਹਾਂ,
ਪੈਂਚਰ ਦਾ ਡੈਨਮੋ ਬੈਟਰੀਆਂ ਮਾੜੀਆਂ ਮੋਟੀਆਂ ਜੇ ਸੁੱਚ ਸੁੱਚ ਇੱਧਰ ਹੋ ਗਿਆ, ਉਹ ਵੀ ਨਾਲ ਦੀ ਨਾਲ ਸਾਰਾ ਕੁਝ,
ਸ਼ੋ ਸ਼ੂ ਵੀ ਬੰਦਾ ਸਿੱਧੀ ਕਰ।
ਸਾਰਾ ਕੁਝ ਹੀ ਕਰ
ਹਾਂ
ਸਾਰਾ ਕੁਝ ਹੀ ਕਰ ਦੇਣਗੇ
ਦਿਆਂਗੇ, ਸਾਰਾ ਕੁਝ ਹੀ ਕਰ ਦਿਆਂਗੇ।
ਆਲ ਰਿਪੇਅਰ ਆ।
ਜਿਹੜਾ ਵੀ ਕਹਿਦਾ।
ਹਾਂ, ਇਹ ਅੱਛਾ ਮਿਸਤਰੀਆਂ ਦੇ ਮੁੰਡੇ ਆ,
ਹਾਂ,
ਹਾਂਜੀ, ਮਿਸਤਰੀਆਂ ਦੇ ਮੁੰਡੇ,
ਪਿੰਡ ਮਿਸਤਰੀਆਂ ਦਾ।
ਤਰਖਾਣਾ ਪਿੰਡ ਹੈ ਰਾਮਗੜ੍ਹੀਏ ਅਸੀਂ,
ਰਾਮਗੜੀਏ, ਰਾਮਗੜੀਏ।
ਹਾਂ,
ਠੀਕ ਹੈ। ਜੇ ਮੰਨ ਕੇ ਚੱਲ ਆਖੇ ਵੀ ਪੱਖਾ ਟੁੱਟ ਗਿਆ ਜਾਂ ਮੰਨ ਕੇ ਚੱਲ ਕੋਈ ਵੀ ਡੈਨਮੋ ਬੈਟਰੀ, ਹਾਂ ਗੁੜਤੀ
ਇਹ ਤਾਂ ਗੁੜਤੀ 'ਚ ਮਿਲੀਆਂ ਚੀਜ਼ਾਂ।
ਹਾਂ, ਗੁੜਤੀ ਚ ਮਿਲ ਜਾਏਗੀ, ਗੁੜਤੀ
ਹੈ
ਹਾਂ,
ਚ।
ਬਈ। ਪੱਖਾ, ਮੈਂ ਪੱਖਾ ਖਰਾਬ ਹੋ ਗਿਆ, ਇੱਥੋਂ ਲੈ ਕੇ ਇੱਕ ਸੂਤੀ ਚਾਦਰ ਮੂਹਰੇ ਪੱਖਾ ਲਾ ਦਿਆਂਗੇ, ਟਰੈਕਟਰ ਤਾਂ ਚੱਲ ਪੈਣਾ। ਉਹ ਤਾਂ ਕਿੱਡੀ ਗੱਲ ਹੈ,
ਹਾਂ,
ਕਰਾਂਗੇ ਜੀ, ਹਾਲਤ ਚ ਕਰਾਂਗੇ, ਬੇਫਿਕਰ।
ਉਹ ਚੱਲ ਹੀ ਪੈਣਾ ਹੈ
ਚਾਲੂ ਹਾਲਤ ਚ ਕਰ ਦਿਆਂਗੇ ਜੋ ਵੀ ਨੁਕਸਾਨ ਹੋਇਆ।
ਅੱਛਾ,
ਬਾਕੀ ਪੇਂਟ ਪੂਟ ਤਾਂ ਨਹੀਂ ਉਹ ਹੁੰਦੇ, ਚਿੱਬ ਚੁੱਬ ਉਹਨਾਂ ਦੇ ਕੱਢ ਦਿਆਂਗੇ। ਜਿਹੜੇ ਦੱਲੇ
ਲਾਈਟਾਂ ਲੂਟਾਂ ਰਿਪੇਅਰ ਕਰ ਦਿਓਗੇ?
ਸਾਰਾ ਕੁਝ।
ਜਿਹੜੇ ਦੱਲੇ ਬੰਦਿਆਂ ਨੇ, ਕੁੱਤੇ ਬੰਦਿਆਂ ਨੇ ਜਿਹੜੇ ਡੈਂਟ ਪਾਏ ਆ, ਉਹ ਅਸੀਂ ਕੱਢਾਂਗੇ। ਜਿਹੜੇ ਕਤੀੜਾਂ ਨੇ ਡੈਂਟ ਪਾਏ ਆ, ਖੱਚਾਂ ਨੇ, ਜਿਹੜੇ ਬੰਦੇ ਬੰਦੇ ਤਾਂ ਬੰਦਿਆਂ ਨਾਲ ਲੜਨ।
ਹੂੰ ਹੂੰ ਹੂੰ
ਮਰਦਾਂ ਵਾਲੇ ਕੰਮ ਕਰਨ ਜੇ ਮਰਦਾ ਤਾਂ।
ਹਾਂ ਹਾਂ
ਕੁੱਲ ਮਿਲਾ ਕੇ ਜੀ ਅਸੀਂ ਸਿੱਧੀ ਗੱਲ ਕਹਿ ਦਿੰਦੇ ਆ, ਇਹ ਭਰਾ ਸਾਡਾ ਲਗਭਗ ਸਾਰਾ ਕੰਮ ਹੀ ਜਾਣਦਾ, ਠੀਕ ਹੈ।
ਹੂੰ ਹੂੰ
ਅਸੀਂ ਇਹਦੇ ਨਾਲ ਹੈ, ਅਸੀਂ ਉੱਥੇ ਜਾਵਾਂਗੇ, ਪੈਂਚਰਾਂ ਦੀ ਲੋੜ ਆ ਉੱਥੋਂ ਵੀ ਕਰਾਂਗੇ, ਜੇ ਟਰੈਕਟਰ ਨੂੰ ਕੋਈ ਮਾੜੀ ਮੋਟੀ ਰਿਪੇਅਰਿੰਗ ਦੀ ਦਿੱਕਤ ਆਉਂਦੀ ਆ ਉਹ ਵੀ ਅਸੀਂ
ਹਾਂਜੀ
ਉਹ ਵੀ ਕਰਾਂਗੇ।
ਸਾਰਾ ਕੁਝ ਕਰਾਂਗੇ।
ਜਿਹੜਾ ਵਿੱਚ ਖੰਡ ਖੁੰਡ ਪਾ ਕੇ ਟੈਂਕੀਆਂ ਸਾਫ਼
ਹਾਂਜੀ,
ਮੈਂ ਕਹਿੰਦਾ
ਕਰੋਗੇ?
ਸਾਫ਼ ਕਰ ਦਿਆਂਗੇ, ਕੋਈ ਗੱਲ ਨਹੀਂ।
ਕੀ ਹੁੰਦਾ, ਕੁਝ ਨਹੀਂ ਹੁੰਦਾ,
ਨੂੰ ਸਾਫ਼ ਕਰਾਂਗੇ।
ਸਟਾਰਟ ਨਾ ਕਰਨ ਮੇਰੇ ਵੀਰੇ,
ਟੈਂਕੀ ਸਾਫ਼ ਹੋ ਜੂ।
ਸਾਫ ਉਹਨੂੰ ਕੀ ਹੈ, ਜਿਹਦੇ ਖੰਡ ਪਾਈ ਹੈ ਬਸ ਕੌਣ ਨਾ ਕਰ,
ਸਟਾਰਟ ਨਾ ਕਰਨ ਜਿਹਦੇ ਚ ਖੰਡ ਪਾਈ ਹੈ। ਬਾਕੀ ਅਸੀਂ ਉਹ ਸਾਫ਼ ਕਰਕੇ ਉਹਦੇ ਚੋਂ ਖੰਡ ਕੱਢ ਦਿਆਂਗੇ। ਸੀਐਲ ਜਿਹੜਾ
ਅਸੀਂ ਖੰਡ ਦੇ ਸਾਫ ਕਰਾਂਗੇ। ਨਾਲੇ ਲੋਕੀ ਕਹਿੰਦੇ ਕਿਵੇਂ ਹੁੰਦਾ ਖਾਣਾ ਸਾਫ?
ਅੱਛਾ, ਹੂੰ,
ਖੰਡ ਘੋਲ ਲਓ, ਖੰਡ ਘੋਲ ਕੇ ਉਹ 'ਚ ਅੱਧੀ ਥੈਲੀ ਨੂਨ ਦੀ ਪਾ ਦਿਓ, ਠੀਕ ਹੈ। ਗਰਮ ਪੂਰਾ ਪਾਣੀ ਪੂਰਾ ਗਰਮ ਲੈ ਲਓ, ਉਹਨੂੰ ਪਾਓ ਟੈਂਕੀ 'ਚ, ਠੀਕ ਹੈ, ਬਸ ਕੱਢੀ ਜਾਓ, ਸਾਫ ਹੋਈ ਜਾਣਾ ਉਹਨੂੰ। ਇਸ ਤਰੀਕੇ ਸਾਰੇ ਨੇ ਸਾਡੇ ਕੋਲੇ ਜੀ, ਸਾਰੇ ਕਰਦੇ,
ਮਿਸਤਰੀਆਂ ਦੇ ਮੁੰਡੇ, ਸਭ ਕੁਝ ਆਉਂਦਾ,
ਕੋਈ ਪਰਵਾਹ ਨਹੀਂ ਹੈ।
ਕੋਈ
ਕੋਈ ਪਰਵਾਹ ਨਹੀਂ,
ਕੋਈ ਪਰਵਾਹ
ਨਹੀਂ, ਕੋਈ
ਜਾਨ।
ਬਸ ਡਟੇ ਆ, ਜਾਣਾ ਹੈ।
ਜਾਣਾ ਜੀ, ਸੋਚ ਲਿਆ।
ਉਹਨਾਂ ਨੂੰ ਆਖ ਵੀ ਕਰੀ ਜਾਓ ਪੈਂਚਰ, ਅਸੀਂ ਲਾ ਦਿਆ ਕਰਾਂਗੇ, ਕਰ ਲਓ ਪੈਂਚਰ।
ਜੋ ਕੁਝ ਹੁੰਦਾ ਕਰ ਲਓ ਤੁਸੀਂ।
ਜਵਾਕ ਨੇ ਕੀ ਕਰਨਾ ਹੁੰਦਾ? ਜਵਾਕ ਨੇ ਗਾਲ ਹੀ ਕੱਢਣੀ ਹੁੰਦੀ ਹੈ।
ਹੂੰ
ਜਦੋਂ ਆਪਾਂ ਕੋਈ ਉਹਦੇ ਮਾਰਾਂਗੇ, ਉਹ ਮਾਰ ਨਹੀਂ ਸਕਦਾ, ਉਹ ਗਾਲ ਕੱਢ ਸਕਦਾ,
ਮੰਦਾ ਬੋਲ ਸਕਦਾ ਬਸ।
ਹੂੰ
ਮੰਦਾ ਬੋਲ ਸਕਦਾ, ਹੋਰ ਨਹੀਂ ਕੁਝ ਕਰ ਸਕਦਾ ਹੁੰਦਾ।
ਹੂੰ
ਠੀਕ ਹੈ, ਇਹ ਤਾਂ ਉਹਨਾਂ ਦੇ ਆਹ ਹਰਕਤਾਂ ਆਹ ਹੈ ਉਹ।
ਹੂੰ
ਵੀ ਬੰਦਿਆਂ ਨਾਲ ਤਾਂ ਲੜ ਨਹੀਂ ਸਕਦੇ, ਇੱਕ ਚ ਵੱਜ ਨਹੀਂ ਸਕਦੇ, ਬਸ ਟਾਇਰ ਪੈਂਚਰ ਇਹੀ ਕੰਮ ਕਰ ਸਕਦੇ ਆ।
ਅਸੀਂ ਭਾਜੀ ਚਲੋ ਤੁਸੀਂ ਆਏ ਸਾਡੇ ਕੋਲੇ, ਤੁਸੀਂ ਚੈਨਲ ਤੋਂ ਆਏ, ਸਾਨੂੰ ਮਤਲਬ ਪਤਾ ਕੀ ਗੱਲ, ਜਦੋਂ ਕੋਈ ਬੰਦਾ ਸੇਵਾ ਕਰਨ ਦਾ ਮੌਕਾ ਦਿੰਦਾ, ਠੀਕ ਹੈ, ਵਧੀਆ ਮੀਡੀਆ ਤੁਸੀਂ ਸਾਥ ਦਿੱਤਾ, ਸਾਡੇ ਨਾਲ ਆਏ, ਅਸੀਂ ਉੱਥੇ ਜਾਵਾਂਗੇ।
ਹੂੰ ਹੂੰ
ਇਹ ਜਿਹੜੀਆਂ ਹਰਕਤਾਂ ਕਰੀ ਜਾਂਦੇ ਆ, ਕਰੀ ਜਾਂਦੇ, ਕੋਈ ਨਾ। ਨਾਲੇ ਇੱਕ ਨਾ ਚੈਨਲ ਥਰੂ ਇੱਕ ਸੁਨੇਹਾ ਜ਼ਰੂਰ ਮੰਨ ਕੇ ਚੱਲ ਲਾ ਦਿਓ ਤੁਸੀਂ, ਠੀਕ ਹੈ।
ਹੂੰ
ਇਹਨੂੰ ਕਹੋ ਜਿਹੜੇ ਸ਼ਬਦ ਤੁਸੀਂ ਵਰਤਦੇ ਆ ਨਾ, ਮੈਂ ਜੇ ਪਹਿਲਾਂ ਹੀ ਤੁਹਾਨੂੰ ਆਖਿਆ ਵੀ ਜਿਵੇਂ ਖਾਲਿਸਤਾਨੀ ਵਰਤ ਲਿਆ, ਆਤੰਕਵਾਦੀ ਇਹਨਾਂ ਨੇ ਵਰਤ ਲਿਆ, ਜਾਂ ਗੁੰਡੇ ਵਰਤ ਲਏ, ਵੀ ਜਿਹੜੇ ਸ਼ਬਦ ਇਹ ਵਰਤ ਰਹੇ ਆ ਲੋਕ, ਠੀਕ ਹੈ, ਇਹਨਾਂ ਨੂੰ ਕਿਹਾ ਵੀ ਉਹ ਸ਼ਬਦ ਦੇ ਰੂਪ 'ਚ ਹਜੇ ਅਸੀਂ ਆਏ ਨਹੀਂ, ਜਿੱਦਣ ਉਹ ਆ ਗਏ ਉਦੋਂ ਦੇਖੇ ਨਹੀਂ ਜਾਣੇ, ਉਹ ਚੀਜ਼ਾਂ ਦਾ ਕੋਈ ਫਾਇਦਾ ਨਹੀਂਗਾ।
ਹਾਂਜੀ
ਅਸੀਂ ਆਪਦੇ ਹੱਕ ਮੰਗਦੇ ਆ, ਠੀਕ ਹੈ ਵੀਰੇ। ਇੱਕ ਨਾਲੇ ਦਾ ਚਲੋ ਕਹਿਣਾ ਨਹੀਂ ਚਾਹੀਦਾ, ਆ ਜਿਹੜਾ ਜਾਤ ਪਾਤ ਵਾਲਾ ਕੰਮ ਕਰ ਰਿਹਾ ਨਾ, ਇਹ ਆਪਣਾ ਪੰਜਾਬੀ ਬੰਦਾ ਤੁਹਾਨੂੰ ਪਤਾ ਇਹ ਬਾਰੇ ਸੋਚਦਾ ਨਹੀਂ, ਠੀਕ ਹੈ? ਉੱਥੇ ਆ ਗਏ ਗੁੰਡੇ ਪਾਲ ਲਏ, ਠੀਕ ਹੈ।
ਹਿੰਦੂ ਮੁਸਲਮ, ਹਿੰਦੂ ਮੁਸਲਮ ਹੋਈ ਜਾਂਦੀ ਹੈ ਜੀ।
ਧਰਮ ਦੇ ਨਾਂ ਤੇ ਵੰਡੀਆਂ ਪਾ ਕੇ
ਹਾਂਜੀ ਹਾਂਜੀ, ਬਸ ਆਹੀ ਹੈ ਜੀ ਧਰਮ ਦੇ ਨਾਂ ਤੇ।
ਆ ਇੱਕ ਦੋ ਦਿਨਾਂ 'ਚ ਹੋ ਗਈ ਵੀਡੀਓ ਵੇਖੀ, ਠੀਕ ਹੈ? ਉਹ ਝੰਡਾ ਲਾ ਕੇ ਬੀਜੇਪੀ ਦਾ ਤੁਰਿਆ ਚੱਲਿਆ ਇਹਨੂੰ, ਠੀਕ ਹੈ?
ਹਾਂ ਹਾਂ,
ਉਹਨੂੰ ਜੇ ਮੰਨ ਕੇ ਚਲੋ ਵੀਡੀਓ 'ਚ ਤਾਂ ਨਹੀਂ ਦਿਖਾਇਆ, ਉਹ ਫਿਰ ਚੰਗਾ ਮੰਨ ਕੇ ਚੱਲ ਪੰਜਾਬੀ ਨੇ ਪੁੱਛਿਆ, ਚੰਗਾ ਭਾਰਿਆ ਅਸਲਾ ਪੰਜਾਬੀ ਟੱਕਰ ਜਾਂਦਾ, ਉਹਨੇ ਹੱਥ ਹੀ ਰੱਖਿਆ ਮੋਢੇ ਤੇ, ਕਹਿੰਦਾ ਬਾਈ ਮੈਂ ਤਾਂ 500 ਦਿਹਾੜੀ ਤੇ ਆਇਆ, ਕਿਲੋਮੀਟਰ ਰੂਟ ਹੀ ਕੱਢਣਾ ਸੀ, ਵੀਡੀਓ ਪਾਉਣੀ ਸੀ, ਲੈ ਦੱਸ।
ਇਦਾਂ ਦੀਆਂ ਹਰਕਤਾਂ ਵੀ ਬਾਈ ਜੀ ਹੋ ਰਹੀਆਂ ਉੱਥੇ।
ਆਹ ਹਰਕਤਾਂ ਯਾਰ, ਲੈ ਦੱਸ।
ਜੇ ਉਹ ਹਿੰਦੂ ਰਾਜ ਕਰ ਸਕਦੇ ਆ ਤੇ ਅਸੀਂ ਆਪਦਾ ਖਾਲਿਸਤਾਨ ਨਹੀਂ ਕਹਿ ਸਕਦੇ ਵੀ ਉਹ ਹਿੰਦੂਆਂ ਦੇ ਝੰਡੇ ਲੱਗੇ ਆ। ਹੁਣ ਅਸੀਂ ਜੇ ਝੰਡਾ ਲਾ ਦਈਏ, ਸਾਡਾ ਝੰਡਾ ਚੁੱਭਦਾ ਇਹਨਾਂ ਦੇ, ਸੰਤਾਂ ਦੀ ਤਸਵੀਰ ਚੁੱਭਦੀ ਹੈ ਇਹਨਾਂ ਦੇ, ਨਿਸ਼ਾਨ ਸਾਹਿਬ ਚੁੱਭਦਾ।
ਨਿਸ਼ਾਨ ਸਾਹਿਬ ਚੁੱਭਦਾ।
ਡਰੀ ਦਾ ਸੰਤਾਂ ਦੀ ਤਸਵੀਰ ਤੋਂ ਜਾਂਦੇ ਆ ਇਹ,
ਹਾਂਜੀ,
ਬਾਕੀ ਇੱਕ ਗੱਲ ਹੋਰ ਆ ਬਾਈ ਜੀ, ਜਿਹੜੇ ਉਹਨਾਂ ਨੇ ਟਰੈਕਟਰ ਨੁਕਸਾਨੇ ਆ ਨਾ ਜੀ, ਉਹਨਾਂ ਦੇ ਉੱਪਰ ਜੋ ਸੰਤਾਂ ਦੀਆਂ ਫੋਟੋਆਂ ਸੀ ਜਾਂ
ਤੇ ਹੈ ਤਾਂ ਉਹਨਾਂ ਦੀ ਕੌਮ ਜਿਉਂਦੀ ਹੈ।
ਅੱਛਾ, ਕਿਸਾਨੀ
ਕੁਝ
ਉਹਨਾਂ ਨਾਲ ਬੜਾ ਬੜਾ
ਦੇ ਝੰਡੇ ਸੀਗੇ ਪਾੜ ਕੇ।
ਕਿਸਾਨੀ ਦੇ ਝੰਡੇ ਸੀਗੇ,
ਹਾਂ,
ਪਾੜ ਕੇ ਝੰਡੇ।
ਜਿਵੇਂ ਕੱਲ ਤੁਸੀਂ ਦੇਖੀ ਨਾ ਵੀਡੀਓ,
ਪਾੜ ਕੇ ਉਹਨਾਂ ਨੂੰ ਪੈਰਾਂ ਥੱਲੇ ਕੁਚਲ ਕੇ ਉਹਨਾਂ ਦੀ ਬਹੁਤ ਬੇਅਦਬੀ ਕੀਤੀ ਹੈ ਜੀ।
ਜਿਵੇਂ ਕੱਲ ਤੁਹਾਨੂੰ ਵੀਡੀਓ ਆ ਰਹੀ ਛੋਟੇ ਸਾਹਿਬਜ਼ਾਦਿਆਂ ਦੇ ਆਪਾਂ ਦੇਖੇ ਨਾ, ਉਹ ਟਰੈਕਟਰ ਤੇ ਲੱਗੀ ਸੀ ਫੋਟੋ,
ਹਾਂਜੀ, ਟਰੈਕਟਰ ਤੇ ਲੱਗੀ ਸੀ।
ਹਾਂਜੀ ਹਾਂਜੀ,
ਉਹਦੇ ਜੁੱਤੀਆਂ, ਇਹ ਕੀ ਇਹ ਲੜਾਈ ਹੈ?
ਯਾਰ ਮੈਨੂੰ ਇਸ ਗੱਲ ਦੀ ਸਮਝ, ਉਹਨਾਂ ਨੇ ਤਾਂ ਤੁਹਾਡਾ ਧਰਮ ਬਚਾਇਆ ਹੋਵੇ, ਤੁਸੀਂ ਉਹਨਾਂ ਦੇ ਲਈ ਐਂ ਕਰ ਰਹੇ ਯਾਰ।
ਹਾਂ ਹਾਂ ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਉਹਨਾਂ ਨੇ ਤਾਂ ਬਿਠਾਏ, ਤੁਸੀਂ ਇੱਥੇ ਰਾਜ
ਬਾਬਾ ਪਿੱਛੇ ਹੋ ਜਾ।
ਹੂੰ, ਹਾਂ, ਸਹੀ ਗੱਲ ਹੈ।
ਭਾਗ ਤੇ ਬੈਠੇ ਹੋ।
ਓ ਯਾਰ
ਬਹੁਤ ਬਹੁਤ ਇਹ ਨਹੀਂ
ਕੋਈ ਨਹੀਂ। ਅੱਛਾ,
ਚਲੋ ਕੋਈ ਗੱਲ ਨਹੀਂ,
ਤੇ ਫਿਰ ਟੈਂਕੀ ਫਿਰ ਇਹ ਪੱਟੇਗਾ?
ਸਮਾਨ ਦਿਖਾਤਾ, ਸਮਾਨ ਦੇਖ ਲਿਆ ਤੁਸੀਂ?
ਟੈਂਕੀ ਇਹ ਪੱਟ ਲਾਂਗੇ, ਪੱਟ ਲਾਂਗੇ,
ਸਮਾਨ ਦਿਖਾ ਦੇ ਕੀ ਕੀ ਲੈ ਕੇ ਚੱਲੇ।
ਆਹ ਵੀ ਦਿਖਾ ਦਿੰਦੇ।
ਅੱਛਾ, ਇਹ ਆ ਸਮਾਨ ਸਾਰਾ ਲੈ ਕੇ ਜਾਏਗਾ, ਹਥੌੜੀਆਂ ਆਹ ਇੰਨੇ ਤਾਂ ਖੋਲਣ ਵਾਲੇ ਆ ਹੋ ਗਏ ਹਨਾ।
ਥੋੜੇ ਥਾੜੇ ਸਾਰੇ ਲੈ ਜਾਂਗੇ। ਹਾਂਜੀ ਹਾਂਜੀ, ਠੀਕ ਹੈ।
ਅੱਛਾ, ਹਾਂ
ਇਹ ਉਹ ਟੈਂਕੀ ਹੋ ਗਈ।
ਹਾਂ,
ਉਹ ਟੈਂਕੀ ਹਵਾ ਵਾਲੀ
ਇੱਕ ਸਾਡੇ ਕੋਲ ਐਕਸਪੇਅਰ ਟੈਂਕੀ ਪਈ।
ਇਹ ਟੈਂਕੀ ਕਿੰਨੇ ਟਾਇਰਾਂ 'ਚ ਹਵਾ ਭਰਦੀ ਆ?
ਇਹ ਟੈਂਕੀ ਘੱਟੋ ਘੱਟ ਅਗਲੇ ਟਾਇਰਾਂ 'ਚ ਤਾਂ 20 'ਚ ਭਰ ਦੂਗੀ, ਭਰੀ ਹੋਵੇ
ਅੱਛਾ, ਮੰਨ ਕੇ ਚੱਲ ਜੇ ਤਿੰਨ ਚਾਰ ਟਰੈਕਟਰ ਦੂਜੇ ਖੜੇ ਕਰ ਸਕਦੀ ਵੱਡੇ ਛੋਟੇ ਟਰਾਲੀਆਂ ਸਮੇਤ, ਤੇ ਫਿਰ ਇਹਦੇ ਲਈ ਹਵਾ ਭਰਨ ਲਈ ਆਪਾਂ ਨੂੰ ਇੰਜਨ ਚਾਹੀਦਾ, ਉੱਥੇ
ਕਰ ਸਕਦੇ, ਕਰ ਸਕਦੀ ਹੈ। ਹਾਂਜੀ ਹਾਂਜੀ, ਟਰੈਕਟਰ ਦੇ ਵੱਡੇ ਟਾਇਰ 'ਚ ਥੋੜੀ ਜ਼ਿਆਦਾ ਪੈਂਦੀ।
ਉਹ ਪਿਆ ਵਾ
ਲਾਈਟ ਦਾ ਪ੍ਰਬੰਧ ਜੇ ਕੀ ਕਰਦੇ ਉੱਥੇ?
ਉੱਥੇ ਲਾਈਟ ਦਾ ਪ੍ਰਬੰਧ ਵੈਸੇ ਤਾਂ ਹੋਊਗਾ, ਜੇ ਨਾ ਹੋਇਆ ਤਾਂ ਆ ਸਾਡੇ ਕੋਲੇ ਜਨਰੇਟਰ ਪਿਆ,
ਤਾਂ ਸਾਡੀ ਜਨਰੇਟਰ।
ਅੱਛਾ, ਇਹ ਵੀ ਨਾਲ ਲੈ ਕੇ ਜਾਣਾ ਫਿਰ
ਆਹ ਜਨਰੇਟਰ ਪਿਆ ਜੀ, ਇਹ ਵੀ ਲੈ ਜਾਂਗੇ ਜੀ,
ਹਾਂਜੀ,
ਕਿ ਉੱਥੇ ਗੱਲ ਕਰੋਗੇ ਪਹਿਲਾਂ ਪੁੱਛੋਗੇ ਉਹਨਾਂ ਨੂੰ?
ਇਹ ਵੀ ਲੈ ਜਾਂਗੇ। ਜੇ ਮੰਨ ਕੇ ਚਲੋ ਫਿਰ ਵੀ ਇੱਕ ਆਹ ਇੰਜਣ ਪਿਆ, ਇਹਦੇ ਅੱਗੇ ਉਹਦਾ ਹੈੱਡ ਫਿੱਟ ਕਰ ਦਿਆਂਗੇ।
ਮੰਨ ਕੇ ਚੱਲ ਮਿਸਤਰੀਆਂ ਦੇ ਪੁੱਤ ਜਗਾੜੀ ਹੁੰਦੇ ਆ, ਉਹ ਆ ਗੱਲ ਫੇਰ ਤੇਰੀ ਆ।
ਹਾਂਜੀ ਹਾਂਜੀ, ਆਹ ਇੰਜਣ ਪਿਆ, ਇਹਦੇ ਅੱਗੇ ਹੈੱਡ ਫਿੱਟ ਕਰ ਦਿਆਂਗੇ ਉਹ, ਠੀਕ ਹੈ।
ਅੱਛਾ ਅੱਛਾ, ਇਹਦੇ ਨਾਲ ਉਹ ਫਿੱਟ ਕਰ ਦੇਣਾ, ਦੀ ਹਵਾ ਤਿਆਰ ਕਰੀ ਜਾਊ।
ਹੋਰ ਜੇ ਲਾਈਟ ਨਹੀਂ ਚਾਹੀਦੀ, ਇਹਨੇ ਹਵਾ ਤਿਆਰ ਕਰੀ ਜਾਣੀ ਹੈ ਤੇ ਮਤਲਬ ਹਵਾ ਭਰੀ ਜਾਣੀ ਹੈ ਬਸ।
ਆਪਾਂ ਹਵਾ ਪਾਈ ਜਾਣੀ ਹੈ ਜੀ ਨਾਲ ਦੀ ਨਾਲ।
ਅੱਛਾ, ਮੰਨ ਕੇ ਚੱਲ ਮੇਨ ਟੈਂਕੀ ਦਾ ਕੰਮ ਆ,
ਹਾਂਜੀ, ਟੈਂਕੀ ਤੇ ਇਹ ਇੰਜਣ, ਜੇ ਤਾਂ ਲਾਈਟ ਦੀ ਵਿਵਸਥਾ ਹੈਗੀ ਫਿਰ ਤਾਂ ਉਹ ਟੈਂਕੀ ਉਵੇਂ ਬਣੀ ਫਿਰ ਤਣੀ ਜਾ ਵੜੂਗੀ, ਫਿਰ ਤਾਂ ਕੋਈ ਚੱਕਰ ਨਹੀਂ।
ਤੇ ਫਿਰ ਤਾਂ ਕੋਈ ਚੱਕਰ ਹੀ ਨਹੀਂ।
ਜੇ ਲਾਈਟ ਦੀ ਵਿਵਸਥਾ ਨਹੀਂ ਗੀ, ਫਿਰ ਆਹ ਇੰਜਣ ਤੇ ਉਹ ਟੈਂਕੀ ਜਾਊਗੀ,
ਆਪਾਂ ਬਾਈ ਜੀ ਇਹਦੇ ਨਾਲ ਹਵਾ ਬਣਾਈ ਜਾਣੀ ਹੈ, ਮੋਦੀ ਦੇ ਚਮਚਿਆਂ ਦੀ ਹਵਾ ਕੱਢੀ ਜਾਣੀ ਹੈ, ਬਸ ਸਿੱਧੀ ਗੱਲ ਆ
ਬਸ ਆਹੀ ਕੰਮ ਕਰਨਾ ਜੀ।
ਹਾਂ,
ਹਾਂਜੀ,
ਬਸ। ਬਾਕੀ ਸਾਡਾ ਸਾਰਾ ਕੁਝ ਰੈਡੀ ਆ ਕੰਮ, ਅਸੀਂ ਇੱਕ ਦੋ ਦਿਨਾਂ 'ਚ, ਕਿਉਂਕਿ ਤੁਹਾਨੂੰ ਪਹਿਲਾਂ ਆਖਿਆ ਵੀ ਕਾਰ ਤੇ ਤਾਂ ਜਾਂਦਾ ਨਹੀਂ ਇਹ।
ਇਹ ਤਾਂ ਫਿਰ ਮਹਿੰਦਰਾ ਪਿਕਅਪ ਤੇ ਲੱਦ ਲੁੱਦ ਕੇ ਜਾਣਾ।
ਹਾਂਜੀ, ਹਾਂ, ਜਾਂ ਛੋਟੇ ਹਾਥੀ ਤੇ ਜਾਂ ਮਤਲਬ ਹਾਂਜੀ, ਹਾਂਜੀ।
ਹਾਥੀ ਹੋ ਗਿਆ ਜਾਂ ਉਹਦੇ ਤੇ ਲੱਦ ਕੇ ਜਾਓਗੇ। ਤੇ ਕਿੰਨੇ, ਪੰਜ ਜਣੇ ਜਾਓਗੇ?
ਪੰਜ ਜਣੇ ਜਾਵਾਂਗੇ, ਘੱਟੋ ਘੱਟ ਪੰਜ ਜਾਵਾਂਗੇ, ਸੱਤ ਹੋ ਜਾਣਗੇ।
ਕਰ ਦੋਗੇ ਖੜੇ ਸਾਰੇ ਟਾਇਰ? ਇੱਕ ਦਿਨ ਚ ਕਰ ਦੋਗੇ ਟਾਇਰ?
ਇੱਕ ਦੋ ਲੱਗ ਜਾਣਗੇ।
ਇੱਕ ਲੱਗ ਜੇ, ਦੋ ਲੱਗ
ਵੀ ਜੇ ਜਾਵੜੇ ਕੰਮ ਲੱਗ ਹੀ ਗਏ ਫਿਰ
ਕੰਮ ਹੀ ਲੱਗ ਗਈ।
ਦੋ ਨੇ ਖੋਲੀ ਗਏ ਤੇ ਦੋ ਜੜੀ ਗਏ ਤੇ ਦੋ ਖੋਲੀ ਗਏ, ਬਸ ਆਹੀ ਕੰਮ ਹੋ ਜਾਣਾ।
ਜੈਕ ਜੁੱਕ ਨਾਲ ਲੈ ਕੇ।
ਜੈਕ ਜੁੱਕ ਨਾਲ ਲੈ ਜਾਂਗੇ ਜੀ।
ਬਾਕੀ ਕੁਝ ਤਾਂ ਹੋਣਗੇ ਉਹਨਾਂ ਕੋਲੇ।
ਹਾਂਜੀ, ਆਏ ਤਾਂ ਗੁਟਕੇ ਗਟਕੇ ਵਗੈਰਾ ਉਹਨਾਂ ਕੋਲ ਹੈਗੇ ਆ। ਤੇ ਜੋ ਵੀ ਜ਼ਿਮੀਂਦਾਰ ਆ, ਮਤਲਬ ਲੈ ਕੇ ਜਾਂਦਾ, ਪਹਿਲਾਂ ਜੈਕ ਤੇ ਗੁਟਕੇ ਜ਼ਰੂਰ ਰੱਖਦਾ ਟਰਾਲੀ 'ਚ ਕਿ ਉਹ ਰੱਬ ਨਾ ਕਰੇ ਪੈਂਚਰ ਹੋ ਜੇ, ਤੇ ਪਰ ਉਹ ਦੱਲਿਆਂ ਨੇ ਕਰ ਹੀ ਦਿੱਤੇ।
ਹਾਂ, ਤਾਂ ਉਹ ਵੀ ਚਲੋ ਉਹ ਤਾਂ ਉਹਨਾਂ ਨੇ ਆਪਣੀਆਂ ਕਰਤੂਤਾਂ ਕਰਨੀਆਂ।
ਘਟੀਆ ਹਰਕਤ ਕਰਨੀ ਸੀ, ਆਪਦੀ ਘਟੀਆ ਹਰਕਤ ਕਰ
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਬਾਈ।
ਜਿੰਨੇ ਜੋਗੇ ਸੀਗੇ ਘਟੀਆ
ਬਿਲਕੁਲ, ਇੱਕ ਬਹੁਤ ਨਾ ਜਿਹਨੂੰ ਪਛੜਿਆ ਏਰੀਆ ਕਹਿੰਦੇ, ਕਹਿੰਦੇ ਕਿ ਫਾਜ਼ਿਲਕਾ ਦਾ ਬੜਾ ਬੈਕਵਰਡ ਏਰੀਆ ਹੈ, ਪਰ ਦਿਲ ਉਹਨਾਂ ਦੇ ਵੇਖੋ ਯਾਰ ਤੁਸੀਂ ਵੀ ਆਹ ਹੁੰਦੇ ਦਿਲ ਬਹੁਤ ਲੋਕ ਕਿਸਾਨਾਂ ਨੂੰ ਪੰਜਾਬ 'ਚ ਬੈਠੇ ਗਲਤ ਕਹਿ ਰਹੇ ਨੇ ਯਾਰ ਵੀ ਇਹ ਲੈਣ ਕੀ ਗਏ।
ਚੜ੍ਹਦੀ ਕਲਾ ਵਾਲੇ ਦਿਲ ਹੈ
ਬਹੁਤ ਜਥੇਬੰਦੀਆਂ ਪੰਜਾਬ 'ਚ ਬੈਠੀਆਂ, ਪਰ ਗੱਲ ਇਹ ਨਹੀਂ ਹੁੰਦੀ ਕਿ ਜਦੋਂ ਪੰਜਾਬ ਦਾ ਨੁਕਸਾਨ ਹੋ ਰਿਹਾ ਹੋਵੇ, ਚਾਹੇ ਉਹਦੀ ਅਗਵਾਈ ਇੱਕ ਬੰਦਾ ਕਰ ਰਿਹਾ ਹੋਵੇ ਤੇ ਚਾਹੇ 10, ਉਦੋਂ ਸਾਨੂੰ ਉਹਦੇ ਵਿੱਚ ਹੋਏ ਨੁਕਸਾਨ ਦੀ ਪੂਰਤੀ ਕਰਨ ਲਈ ਜਿੰਨਾ ਚਿਰ ਅਸੀਂ ਨਹੀਂ ਖੜਾਂਗੇ, ਸਾਡੇ ਹੱਕਾਂ ਲਈ ਕਿਸੇ ਨੇ ਨਹੀਂ ਲੜਨਾ। ਮਤ ਸੋਚਿਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਘਰਾਂ ਦੇ ਵਿੱਚ ਭਗਤ ਸਿੰਘ, ਊਧਮ ਸਿੰਘ, ਕਰਤਾਰ ਸਿੰਘ ਸਰਾਭਾ ਜਾਂ ਹੋਰ ਜਰਨੈਲ ਪੈਦਾ ਹੋਣਗੇ। ਜੇ ਇਹ ਪੈਦਾ ਤਾਂ ਹੀ ਹੋਣਗੇ ਜੇ ਤੁਸੀਂ ਨੁਕਸਾਨ ਹੋਏ ਦੀ ਪੂਰਤੀ ਦੀ ਬਾਂਹ ਫੜਦੇ ਰਹੋਗੇ। ਜਿਵੇਂ ਸ਼ੁਭਕਰਨ ਸਿੰਘ ਦੇ ਪਰਿਵਾਰ ਦਾ ਨੁਕਸਾਨ ਹੋਇਆ, ਨੌਜਵਾਨ ਪੁੱਤ ਵਾਪਸ ਨਹੀਂ ਆਉਣਾ ਉਹਨਾਂ ਦਾ।
ਹਾਂਜੀ।
ਉਹ ਪਰਿਵਾਰ ਦੇ ਹਰੇਕ ਦਿਨ ਉਹਦੀ ਦਾਦੀ ਬਾਰ ਵੱਲ ਦੇਖੂਗੀ, ਉਹਦੀ ਭੈਣ ਬੂਹੇ ਵੱਲ ਦੇਖੂਗੀ ਕਿ ਮੇਰਾ ਭਰਾ ਆਊਗਾ, ਰੱਖੜੀ ਤੇ ਆ ਕੇ ਯਾਦ ਕਰੂਗੀ ਜਾਂ ਦਿਨ ਦਿਹਾੜਾਂ ਤੇ ਆ ਕੇ ਭੈਣ ਯਾਦ ਕਰੂਗੀ, ਦਾਦੀ ਹਰ ਰੋਜ਼ ਯਾਦ ਕਰੂਗੀ ਕਿ ਦਵਾਈ ਬੂਟੀ ਦੇ ਸਮੇਂ ਉਹਦਾ ਪੁੱਤ ਜਾਂ ਪੋਤਰਾ ਜਿਹੜਾ ਉਹਦੇ ਨਾਲ ਘਰ 'ਚ ਕਿਉਂ ਨਹੀਂ ਹੈਗਾ।
ਹਾਂਜੀ। ਹਾਂਜੀ।
ਪਰ ਗੱਲ ਇਹ ਆ ਵੀ ਜੇਕਰ ਉਹਨਾਂ ਦੀ ਹੁਣ ਜਿਵੇਂ ਸੰਗਤ ਦੇ ਵੱਲੋਂ ਸਹਿਯੋਗ ਕੀਤਾ ਜਾ ਰਿਹਾ ਹੈ, ਸਰਕਾਰ ਦੇ ਵੱਲੋਂ ਵੀ ਸਹਿਯੋਗ ਕੀਤਾ, ਪੰਜਾਬ ਸਰਕਾਰ ਠੀਕ ਹੈ, ਵਧਾਈ ਦੀ ਪਾਤਰ ਆਪਾਂ ਕਵਾਂਗੇ, ਜਿੱਥੇ ਕੋਈ ਚੰਗਾ ਕੰਮ ਕਰਦਾ, ਇੱਕ ਨੌਕਰੀ ਵੀ ਦੇਣ ਦਾ ਐਲਾਨ ਕੀਤਾ। ਪਰ ਗੱਲ ਇਹ ਆ ਵੀ ਉਹ ਘਾਟਾ ਤਾਂ ਪੂਰਾ ਨਹੀਂ ਹੋਣਾ, ਪਰ ਜੇ ਦੂਜੇ ਪਾਸੋਂ ਜਿਹੜਾ ਉਹਨਾਂ ਦੇ ਕਰਜ਼ੇ ਕੁਰਜ਼ੇ ਉਹ ਤਾਂ ਚੁੱਕ ਕੇ ਪਰਾਂ ਮਾਰੇ ਆ ਨਾ। ਪਰ ਇਸੇ ਤਰ੍ਹਾਂ ਹੀ ਹੁਣ ਜੇ ਇਹ ਵੀਰ ਨੇ ਸਪੋਰਟ ਕੀਤੀ ਆ, ਜੇ ਹੋਰ ਪਿੰਡਾਂ ਦੇ ਵਿੱਚ ਨੇੜੇ ਬੈਠੇ ਆ, ਮੈਂ ਕਹੂੰਗਾ ਕਿ ਇਹ ਵੀਰ ਦੇ ਜਾਣ ਤੋਂ ਪਹਿਲਾਂ ਹੀ ਯਾਰ ਉੱਥੇ ਕੰਮ ਹੋਣਾ ਚਾਹੀਦਾ। ਮੈਂ ਗੱਲ ਕਹਿਣਾ ਤਾਂ ਕਿ ਉੱਥੇ ਜਾਂਦਿਆਂ ਨੂੰ ਦੋ ਚਾਰ ਵੀਰ ਦੇ ਨਾਲ ਹੋਰ ਬੈਠੇ ਹੋਣ, ਕਿ ਇਹਨੂੰ ਫੋਨ ਮਾਰਨ। ਨੰਬਰ ਬੋਲਿਓ ਇੱਕ ਵਾਰੀ।
9592322292।
22292, 95923 22900 22292 ਨੰਬਰ ਤੇ ਫੋਨ ਮਾਰਨ, ਬਾਈ ਵੀ ਤੂੰ ਕੱਲਾ ਹੀ ਆ ਜਾ ਜਾਂ ਪੰਜ ਬੰਦੇ ਗੱਡੀ ਤੇ ਆ ਜਾਓ, ਵੀ ਟੈਂਕੀ ਵੀ ਮਿਲ ਜੂਗੀ ਤੇ ਜੈਕ ਜੁੱਕ ਵੀ ਇੱਥੋਂ ਪ੍ਰਬੰਧ ਕਰ ਦਾਂਗੇ, ਕੁਝ ਗੱਡੀ 'ਚ ਰੱਖ ਕੇ ਲੈ ਜਾਣਗੇ।
292।
ਇਹ ਹੱਲ ਹੋਣਾ ਚਾਹੀਦਾ। ਉੱਥੇ ਖੜੇ ਟਰੈਕਟਰ ਜਿਵੇਂ ਘਰਾਂ ਦੇ ਵਿੱਚੋਂ ਖੁਸ਼ੀ-ਖੁਸ਼ੀ ਗਏ ਤੇ ਉਵੇਂ ਹੀ ਘਰਾਂ ਦੇ ਵਿੱਚ ਵਾਪਸ ਆਉਣੇ ਚਾਹੀਦੇ ਨੇ। ਕਿਤੇ ਇਹ ਨਾ ਹੋਵੇ ਕਿ ਟਰੈਕਟਰ ਟੁੱਟੇ ਘਰਾਂ ਦੇ ਵਿੱਚ ਆਉਣ ਤੇ ਪਿੰਡ ਦੇ ਵਿੱਚ ਇਹ ਮੈਸੇਜ ਜਾਵੇ ਕਿ ਕੋਈ ਬਾਂਹ ਨਹੀਂ ਫੜਦਾ, ਤੇ ਬਾਅਦ ਦੇ ਵਿੱਚ ਇਹ ਨਾ ਹੋਵੇ ਗੱਲ ਕਿ ਉਸ ਤੋਂ ਬਾਅਦ ਜਦੋਂ ਅਗਲਾ ਅੰਦੋਲਨ ਕਰਨ ਦਾ ਸਮਾਂ ਆਵੇ ਤੇ ਪਿੰਡਾਂ ਦੇ ਵਿੱਚੋਂ ਟਰੈਕਟਰ ਨਾ ਨਿਕਲਣ ਤੇ ਆਪਦੇ ਹੱਕਾਂ ਲਈ ਲੋਕ ਲੜਨ ਨਾ। ਇਹ ਤਾਂ ਹੀ ਉਪਰਾਲੇ ਕੀਤੇ ਜਾ ਰਹੇ ਨੇ ਕਿ ਆਉਣ ਵਾਲੇ ਸਮਾਂ ਦੇ ਵਿੱਚ ਜਿੰਦਾ ਕਿਸੇ ਦਾ ਨੁਕਸਾਨ ਹੋਇਆ, ਅਗਲਾ ਕਹੇ ਯਾਰ ਕੋਈ ਗੱਲ ਨਹੀਂ ਯਾਰ, ਪੰਜਾਬ ਬੈਠਾ ਸਾਡਾ, ਆਹ ਲੋਕ ਬੈਠੇ ਆ, ਜੇ ਟਾਇਰ ਪੈਂਚਰ ਆ ਤਾਂ ਕੋਈ ਨਹੀਂ, ਟਾਇਰ ਪੈਣੇ ਆ ਤਾਂ ਕੋਈ ਨਹੀਂ, ਜੇ ਟਰੈਕਟਰ ਦੀ ਸ਼ੋਅ ਟੁੱਟ ਗਈ ਆ, ਬੈਟਰੀਆਂ ਖਿੱਚਣੀਆਂ ਤਾਂ ਕੋਈ ਨਹੀਂ, ਯਾਰ ਲੋਕ ਬੈਠੇ ਆ, ਸਾਡਾ ਘਰ ਚਲਾ ਦੇਣਾ ਇਹਨਾਂ ਨੇ ਸਾਨੂੰ, ਜਿਵੇਂ ਘਰੋਂ ਚੀਜ਼ ਕੱਢੀ ਉਵੇਂ ਘਰੇ ਵਾਪਸ ਚਲੀ ਜਾਣੀ ਆ। ਨੁਕਸਾਨ ਹੁੰਦੇ ਰਹਿੰਦੇ ਆ, ਜੇ ਰਾਹ 'ਚ ਜਾਂਦੇ ਆ ਜਾਂ ਮੰਡੀ 'ਚ ਜਾਂਦੇ ਆ, ਪੈਲੀ ਵਾਹੁੰਦੇ ਆ, ਜੇ ਕਿਤੇ ਉੱਥੇ ਨੁਕਸਾਨ ਹੋ ਜਾਵੇ, ਉਹ ਵੀ ਤਾਂ ਜਰਦੇ ਹੀ ਆ ਨਾ, ਪਰ ਫਿਰ ਵੀ ਉਹਨੂੰ ਆਪਾਂ ਤਿਆਰ ਕਰਦੇ ਆ ਤੇ ਇਸੇ ਤਰ੍ਹਾਂ ਇਹ ਵੀ ਤਿਆਰ ਕਰਨਗੇ। ਮੈਂ ਤਾਂ ਕਹੂੰਗਾ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਵਾਲਿਓ।
ਨਹੀਂ, ਨਹੀਂ, ਅਸੀਂ ਜ਼ਰੂਰ ਜਾਵਾਂਗੇ।
ਤੇ ਜਿਹੜੇ ਤੁਸੀਂ ਇਹਨਾਂ ਦਾ ਉਪਰਾਲਾ ਕਰ ਰਹੇ ਹੋ ਤੇ ਉਮੀਦ ਕਰਾਂਗੇ ਕਿ ਉੱਥੋਂ ਦੇ ਲੋਕ ਜਾਂ ਨੇੜੇ ਵਾਲੇ ਲੋਕ ਵੀ ਸਹਿਯੋਗ ਕਰਨਗੇ। ਹਾਂ, ਤੇ
ਆਪਣੇ ਪੰਜਾਬੀ ਲੋਕ ਤਾਂ ਦੇਖੋ ਜੀ, ਸੋਚਦੇ ਆ ਵੀ ਬੰਦਾ ਕੰਮ ਕਰਨਾ, ਆਪਣੇ ਉੱਥੇ ਲੋਕ ਵੀ ਨਾਲ ਲੱਗ ਜਾਣ।
ਬਿਲਕੁਲ, ਬਿਲਕੁਲ, ਬਿਲਕੁਲ।
ਬਾਕੀ ਮਿਹਨਤੀ ਹੈ ਪੰਜਾਬੀ ਬੰਦਾ, ਆਪ ਹੀ ਕਰ ਲੈਂਦੇ ਕੰਮ।
ਆਪਣਾ ਪੰਜਾਬੀ ਬੰਦਾ ਪਿੱਛੇ ਨਹੀਂ ਖੜਦਾ।
ਇੱਥੇ ਜ਼ਿਮੀਂਦਾਰ ਵੀ ਆਉਂਦੇ ਨਾ, ਨਟ ਨੂਟ ਆਲਾ ਬਾਈ ਅਸੀਂ
ਸਾਡੇ ਤਾਂ ਇੱਕ ਮੁੰਡਾ ਹੈ ਨਹੀਂ ਇੱਥੇ, ਉਹਨੇ ਵੀ ਨਾਲ ਜਾਣਾ। ਉਹ ਕਾਰਾਂ ਦਾ, ਟਰੈਕਟਰਾਂ ਦਾ ਕੰਮ ਕਰਦਾ। ਉਹਨੇ ਤਾਂ ਕੱਲ ਇਹ ਵੀ ਆਖਤਾ ਸੀ, ਉਹ ਕਹਿੰਦਾ ਆਪਣੇ ਚਾਬੀ ਪਾਨੇ ਵੀ ਨਾਲ ਰੱਖ ਲਈ।
ਔਰ
ਜੇ ਕੋਈ ਰਿਪੇਅਰਿੰਗ ਰਿਪੂਰਿੰਗ ਵਾਲਾ ਹੋਇਆ, ਕੋਈ ਟਰੈਕਟਰ 'ਚ ਕਮੀ ਹੋਈ, ਉਹ ਵੀ ਦੇਖ ਲਾਂਗੇ ਆਪਾਂ।
ਕਰ ਦਿਆਂਗੇ ਉੱਥੇ ਹੈ।
ਹਾਂ, ਉਹ ਦੋਸਤ ਆਪਣਾ ਇੱਥੇ ਹੈ ਨਹੀਂਗਾ ਮੁੰਡਾ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਕਰਦਾ ਉਹ। ਨਹੀਂ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,